ਸੇਨ ਸੋਲਜਰ ਸਕੂਲ ਵੱਲੋਂ ਸਾਨੂੰ ਇੱਕ ਰਿਕੁਐਸਟ ਆਈ ਸੀ ਖਾਲਸਾ ਏਡ ਨੂੰ ਕਿ ਉਹ ਇਹ ਵਾਲਾ ਸਕੂਲ ਵੀ ਅਡਾਪਟ ਕਰਨ ਉਹ ਪਿੱਛੇ ਹੜ ਆ ਕੇ ਬੜਾ ਕੁਝ ਸੇਵਾਵਾਂ ਚੱਲਦੀਆਂ ਰਹੀਆਂ ਤੇ ਉਹ ਸਾਰਾ ਪ੍ਰੋਸੈਸ ਅਜੇ ਅੱਗੇ ਨਹੀਂ ਵਧ ਪਾਇਆ ਤੇ ਬਾਏ ਦਾ ਟਾਈਮ ਬੀਇੰਗ ਇਹਨਾਂ ਨੇ ਰਿਕੁਐਸਟ ਕੀਤੀ ਕਿ ਸਾਡੇ 20 ਬੱਚੇ ਜਾਂ 22 ਬੱਚੇ ਤੁਸੀਂ ਅਡਾਪਟ ਕਰੋ ਜਿਹੜੇ ਬਹੁਤ ਹੀ ਲੋੜ ਇੰਦੇ ਪਰਿਵਾਰਾਂ ਵਿੱਚ ਹੋ ਹੈਗੇ ਨੇ ਤੇ ਖਾਲਸਾ ਏਡੀ ਟੀਮ ਨੇ ਖਾਸ ਕਰ ਜਿਹੜੀ ਨਵੀਂ ਟੀਮ ਆਈ ਹੈ ਉਹਨਾਂ ਨੇ ਇਸ ਸਾਲ ਉਹਨਾਂ 22 ਬੱਚਿਆਂ ਦਾ ਵੀ ਰਵਾਲਿਆ ਉਹਨਾਂ ਦੀ ਦੋ ਫਰੂਰ ਵੈਰੀਫਿਕੇਸ਼ਨ ਕਰਾਈਏ ਤਾਂ ਕਿ ਅਸੀਂ ਵੈਲੀਡੇਟ ਕਰ ਸਕੀਏ ਕਿ ਸੰਘਾ ਦਾ ਜਿਹੜਾ ਪੈਸਾ ਆ ਰਿਹਾ ਹੈ ਉਹ ਸਹੀ ਮਾਇਨੇ ਵਿੱਚ ਲੋੜਵੰਦਾ ਵਾਸਤੇ ਲੱਗ ਰਿਹਾ ਹੈ ਜਾਂ ਨਹੀਂ ਲੱਗ ਰਿਹਾ ਤੇ ਆਪਣੀ ਜਿਹੜੀ ਵੈਰੀਫਿਕੇਸ਼ਨ ਵਾਲੀ ਟੀਮ ਹੈ ਉਹਨਾਂ ਸਜਣਾ ਨੇ ਪ੍ਰਿੰਟ-ਪਿੰਟ ਜਾ ਕੇ ਘਰ-ਘਰ ਜਾ ਕੇ ਵੈਰੀਫਿਕੇਸ਼ਨ ਕੀਤੀ ਤੇ ਉਹ 22 ਬੱਚਿਆਂ ਦੀ ਜਿਹੜੀ ਸਕੂਲ ਫੀਸ ਹੈ ਐਜੂਕੇਸ਼ਨ ਫੀਸ ਸਕੂਲ ਫੀਸ ਉਹ ਸਾਰਾ ਆਪਾਂ ਸੇਨ ਸੋਲਜ ਸਕੂਲ ਨੂੰ ਉਹਨਾਂ ਨੂੰ ਅਸੀਂ ਪ੍ਰੋਵਾਈਡ ਕਰ ਰਹੇ ਹਾਂ ਤੇ ਇਸ ਸਾਲ ਆਪਾਂ ਸੰਗਤ ਦੇ ਸਹਿਯੋਗ ਨਾਲ ਜਿਹੜੇ ਬੱਚਿਆਂ ਨੂੰ ਆਪਾਂ ਅਕੋਮੋਡੇਟ ਨਹੀਂ ਕਰ ਸਕਦੇ ਆਪਣੇ ਸਕੂਲ 'ਚ ਬਿਕੋਜ਼ ਆਪਣੀ ਸੀਟਿੰਗ ਕਪੈਸਿਟੀ ਇੱਕ ਲਿਮਿਟਿਡ ਹੁੰਦੀ ਹੈ ਹਰ ਸਕੂਲ ਦੀ ਤੋਂ ਉਸ ਤੋਂ ਉਰੇ ਜਾ ਕੇ ਜਿਹੜਾ ਸਾਡਾ ਐਜੂਕੇਸ਼ਨ ਪ੍ਰੋਗਰਾਮ ਹੈ ਜੋ ਬਹੁਤ ਵੱਡੇ ਲੈਵਲ 'ਚ ਇੰਡੀਆ ਵਿੱਚ ਚੱਲ ਰਿਹਾ ਹੈ ਜਿਸ ਤੇ ਸਿਕਲੀਗਰ ਸਿੱਖ ਐਜੂਕੇਸ਼ਨ ਪ੍ਰੋਗਰਾਮ ਚੱਲ ਰਿਹਾ ਹੈ ਬੰਜਾਰਿਆਂ ਦਾ ਚੱਲ ਰਿਹਾ ਹੈ ਬਾਕੀ ਲੋੜਵੰਦ ਦਾ ਪਰਿਵਾਰ ਦਾ ਚੱਲ ਰਿਹਾ ਹੈ ਤੇ ਜਿਹੜੇ ਆਪਣੇ ਸਿੱਖ ਭਾਈਚਾਰਾ ਹੈਗਾ ਇਹ ਲੋੜਵੰਦ ਪਰਿਵਾਰ ਨੇ ਪੰਜਾਬ ਦੇ ਉਹਨਾਂ ਦੀ ਰਿਕਵੈਸਟ ਆਂਦੀ ਏ এডੂਕੇਸ਼ਨ ਟੀਮ ਸਾਰਾ ਵੈਲੀਡੇਟ ਕਰਦੀ ਏ ਇੱਕ ਪ੍ਰੋਸੈਸ ਦੇ ਥਰੂ ਜੋ ਪੂਲੰਗਦਾ ਹੈਗਾ ਉਸ ਤੋਂ ਬਾਅਦ ਆਪਕੂ ਵੋਲਸਨ ਤੋਂ ਬਾਅਦ ਆਪਾਂ ਉਹ ਸਾਰੀ ਅਪਰੂਵ ਕਰਦੇ ਆ ਤੇ ਸਾਨੂੰ ਬਹੁਤ ਖੁਸ਼ੀ ਹੈ ਪੰਜਾਬ ਲਈ ਗੁਰਾਂ ਦੀ ਧਰਤੀ ਲਈ ਆਪਣੇ ਦੇਸ਼ ਲਈ ਆਪਾਂ ਕੰਮ ਕਰਦੇ ਆ